ਮਾਤਰਤੀਓ ਤੇਰੀ ਗੋਦ ਨੂੰ ਜਨ ਹੌਰ ਬਥੇਰੇ ਮਾਤਰਤੀਓ ਤੇਰੀ ਗੋਦ ਨੂੰ ਜਨ ਹੌਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨਾਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਬੰਦਾ ਸਰੀਏ ਟੱਕਿਆਂ ਦੀ ਮੀਰੀ ਪੀਰੀਏ ਜਿੱਥੇ ਕਰਜੇ ਹੇਟ ਪੰਜੀਰੀਏ ਬਾਪੂ ਦੇ ਕਰਜੇ ਦੇ सूद ਪੁੱਤ ਮਦੇ ਜਿਹੜੇ दिया भर दिया आसमान जडेरे तू तो मगदारे सूरजा कमिया मगदा तू मगदारे सूरजा कमिया वेड़े थैंक यू जी थैंक यू सो मच